ਦੇਖੋ ਵੀਰੇ, ਇੱਥੇ ਟੁੱਟੀਆਂ ਤਾਰਾਂ। ਦੇਖੋ ਵੀਰੇ, ਇੱਥੇ ਟੁੱਟੀਆਂ ਤਾਰਾਂ।
ਆਪਣਾ ਜੀ ਤੁਸੀਂ ਐ ਮੰਨ ਲਓ ਵੀ ਸਾਰਾ ਟੋਟਲ 40 ਤੋਂ 50 ਹਜ਼ਾਰ ਹੋ ਗਿਆ ਹੋਊਗਾ ਜੀ। ਵਿੱਚ DVR ਲੈ ਗਏ ਜੀ ਤੇ ਤਿੰਨ ਢੋਲੀਆਂ ਲੈ ਗਏ ਤੇ 10 ਕੁ ਤੋਂ 12 ਹਜ਼ਾਰ ਰੁਪਇਆ ਕੈਸ਼ ਤੇ ਪਿਆ ਸੀਗਾ ਜੀ, ਉਹ ਲੈ ਗਏ।
ਇਹ ਰਾਤ ਦੀ ਕਿੰਨੇ ਕੁ ਵਜੇ ਦੀ ਘਟਨਾ ਹੋ ਸਕਦੀ ਹੈ ਜੀ ਅੰਦਾਜ਼ਾ?
ਉਹ ਤਾਂ ਜਦੋਂ ਸਾਡੇ ਕੈਮਰੇ ਉਹ ਨੇ, ਮਤਲਬ DVR ਹੀ ਲੈ ਗਏ, ਅੰਦਾਜ਼ਾ ਕੋਈ ਮਤਲਬ 12 ਤੋਂ 1 ਵਜੇ ਦੇ ਲਗਭਗ ਹੋ ਸਕਦੀ
ਵੈਸੇ ਤਾਂ ਆਨਲਾਈਨ ਚੱਲਦੇ ਸੀ ਕੈਮਰੇ ਨਾ?
ਹੈ। ਨਾ, ਉਹ ਆਨਲਾਈਨ ਉਹਨਾਂ ਨੇ ਉਹਦਾ ਚੱਲਦੇ ਸੀਗੇ ਜੀ, ਉਹ ਪੱਟਣ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਜਦੋਂ ਉਹਨੇ।
ਉਹਦੇ ਵਿੱਚ ਆ ਨਹੀਂ ਰਹੇ?
ਆ ਨਹੀਂ ਰਹੇ ਜੀ।
ਪੁਲਿਸ ਪ੍ਰਸ਼ਾਸਨ ਨੂੰ ਕਰਤੀ ਜੀ ਆਪਣੀ ਸੂਚਨਾ?
ਹਾਂ, ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਕਰਤੀ।
ਕੀ ਲੱਗਦਾ ਜੀ, ਭਰੋਸਾ ਹੈਗਾ?
ਸਾਨੂੰ ਇਹ ਭਰੋਸਾ ਤਾਂ ਹੈਗਾ ਹੀ ਹੈ ਵੀ ਮਤਲਬ ਕਹਿ ਕੇ ਗਏ ਨੇ ਵੀ ਅਸੀਂ ਅੱਜ ਕਰਾਂਗੇ ਕੋਈ ਕਾਰਵਾਈ।
ਠੀਕ ਹੈ ਜੀ।
ਹਾਂਜੀ।
ਬਿੱਟੂ ਜੀ, ਆਪਣੀ ਚੋਰੀ ਹੋਈ ਹੈ ਜਿਹੜੀ, ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਕਿੰਨੀਆਂ ਦੁਕਾਨਾਂ ਚੋਰੀ ਹੋਈ ਹੈ ਇੱਥੇ?
ਹਾਂਜੀ ਹਾਂਜੀ, ਇਹ ਆਪਣੇ ਛਾਜਲੀ ਪਿੰਡ 'ਚ ਤਿੰਨ ਦੁਕਾਨਾਂ ਤੇ ਚੋਰੀ ਹੋਈ ਹੈ ਜੀ। ਤਿੰਨੇ ਦੁਕਾਨਾਂ ਥਾਣੇ ਤੋਂ ਅੱਧਾ ਅੱਧਾ ਕਿਲੋਮੀਟਰ, ਕੋਈ 800 ਮੀਟਰ ਦੀ ਦੂਰੀ ਤੇ ਨੇ।
ਠੀਕ ਹੈ।
ਤੇ ਬਾਕੀ ਰਾਤ ਨੂੰ 12:30 ਵਜੇ ਦਾ ਟਾਈਮ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਿੰਨਾ ਕੁ?
ਨੁਕਸਾਨ ਵੀਰੇ ਗੱਲੇ ਦੇ ਵਿੱਚ ਵਿੱਚ ਟੁੱਟ ਭੱਜ ਲਾ ਕੇ 16-17 ਹਜ਼ਾਰ ਰੁਪਈਆ ਪਿਆ ਸੀਗਾ ਤੇ ਕੈਸ਼ ਦੀ ਚੋਰੀ ਕਰਕੇ ਲੈ ਗਏ ਨੇ।
ਕਿਸ ਤਰ੍ਹਾਂ ਚੋਰ ਦਾਖਲ ਹੋਇਆ? ਕੋਈ ਸ਼ਟਰ ਵਗੈਰਾ ਤੋੜਿਆ ਜਾਂ ਕੀ ਲੋਕ ਲੂਕ ਵੀ ਤੋੜੇ?
ਤੇ ਉਹ ਤਿੰਨ ਜਣੇ ਸੀਗੇ ਜੀ, ਇੱਕ ਤਾਂ ਇੱਧਰ ਖੜ ਗਿਆ ਸਾਈਡ ਤੇ ਜੀ ਨਾਲ ਵਾਲੀ ਗਲੀ 'ਚ, ਤੇ ਦੋ ਜਣਿਆਂ ਨੇ ਰਾੜ ਪਾ ਕੇ ਸ਼ਟਰ ਨੂੰ ਪੱਟਿਆ। ਪਹਿਲਾਂ ਉਹਨਾਂ ਨੇ ਇਕੱਲਾ ਲੋਕ ਤੋੜਿਆ, ਜਦੋਂ ਲੋਕ ਤੋੜ ਕੇ ਸ਼ਟਰ ਨਹੀਂ ਖੁੱਲਿਆ ਤਾਂ ਉਹਨਾਂ ਨੇ ਜਿਹੜੀ ਪੱਤੀ ਸੀ ਉਹ ਨਹੀਂ ਖੁੱਲੀ, ਤਾਂ ਉਹਨਾਂ ਨੇ ਕੀ ਕਰਿਆ, ਸ਼ਟਰ ਨੂੰ ਪੱਟ ਕੇ 2-3 ਫੁੱਟ ਫਿਰ ਐਂਟਰ ਹੋ ਗਈ ਜੀ ਅੰਦਰ।
ਅੱਛਾ, ਘਟਨਾ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਾਰੇ?
ਮੈਨੂੰ ਸਵੇਰੇ 4 ਵਜੇ ਕੋਈ ਮੁੰਡਾ ਸੈਰ ਕਰਨ ਜਾਂਦਾ ਜੀ, ਉਹਨੇ ਕਾਲ ਕਰਤੀ ਸੀ ਵੀ ਤੇਰੀ ਦੁਕਾਨ ਦਾ ਸ਼ਟਰ ਪੱਟਿਆ ਪਿਆ, ਵੀ ਤੂੰ ਆ ਕੇ ਦੇਖ ਲੈ, ਵੀ ਨੁਕਸਾਨ ਹੋ ਗਿਆ ਤੇਰੀ ਦੁਕਾਨ ਤੇ। ਤੇ ਜਦੋਂ ਮੈਂ ਕੈਮਰੇ ਨੂੰ ਉਹਨਾਂ ਨੇ ਦੇਖਿਆ ਹੈਗਾ ਬਿਲਕੁਲ ਵੀ ਬਾਹਰਲੇ ਕੈਮਰੇ ਉੱਪਰ ਕਰਤੇ, ਫਿਰ ਮੈਂ ਘਰੇ ਹੀ ਕੈਮਰੇ ਚੈੱਕ ਕਰੇ, ਤਾਂ ਕੈਮਰਿਆਂ 'ਚ ਲੈਪਟਾਪ ਤੇ ਕੰਪਿਊਟਰ ਸਹੀ ਸਲਾਮਤ ਸੀ। ਮੈਂ ਕਿਹਾ ਵੀ ਚਲੋ ਪੈਸੇ ਪੂਸੇ ਲੈ ਕੇ ਆਉਣਾ ਕੋਈ, ਵੀ ਚਲੋ ਕੰਪਿਊਟਰਾਂ ਦੀ ਬਚਤ ਰਹੇਗੀ ਆਪਣੀ।
ਕੱਲਾ ਕੈਸ਼ ਚੋਰੀ ਹੋਈ?
ਹਾਂ, ਇਕੱਲਾ ਕੈਸ਼ ਚੋਰੀ ਹੋਈ ਜੀ। ਇੱਕ ਨਾਲ ਦੀ ਦੁਕਾਨ ਤੇ ਹੋਈ ਹੈ ਦੀਪੇ ਦੀ, ਤੇ ਇੱਕ ਇਹ ਤੇ ਹੋਈ ਹੈ ਜੀ, ਇੱਕ ਪੰਡਤਾਂ ਦੀ ਦੁਕਾਨ ਹੈ ਆਪਣੀ ਸੁਨਾਮ ਰੋਡ ਤੇ ਜੀ, ਇੱਕ ਉੱਥੇ ਹੋਈ ਹੈ ਜੀ।
ਵੀਰੇ, ਇੱਕ ਜਿਹੜੀ ਆਪਣੇ ਪੁਲਿਸ ਕੋਲ ਕੰਪਲੇਂਟ ਕੀਤੀ ਹੈ ਇਸ
ਹਾਂਜੀ ਵੀਰੇ, ਅਸੀਂ ਸਵੇਰੇ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈ ਤੇ ਉਹ ਆ ਕੇ ਮੌਕਾ ਵੀ ਦੇਖ ਕੇ ਗਏ ਨੇ ਤੇ ਉਹਨਾਂ ਨੇ ਦੇਖੋ ਬਾਕੀ ਕਾਰਵਾਈ ਕਰਨਗੇ ਉਹ।
ਠੀਕ ਹੈ।
ਤੇ ਉਹ ਕਹਿੰਦੇ ਨੇ ਵੀ ਚੱਕੀ ਅਦਾਲਤ ਦੇ ਵਿੱਚ ਜਿੰਨਾ ਕੁ ਉਹਨਾਂ ਨੂੰ ਸ਼ੱਕ ਹੋਇਆ ਵੀ ਬੰਦੇ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਕੀ ਲੱਗਦਾ ਵੀ ਬੰਦੇ ਜਲਦੀ ਫੜੇ ਜਾਣਗੇ?
ਹਾਂਜੀ ਹਾਂ, ਫੜੇ ਜਾਣਗੇ ਜੀ। ਉਹ ਤਾਂ ਉਹਨਾਂ ਨੇ ਵੀਡੀਓ ਦੇ ਵਿੱਚ ਦੇਖ ਹੀ ਲਿਆ, ਠੀਕ ਹੈ। ਉਹਨਾਂ ਨੂੰ ਲੱਗ ਰਿਹਾ ਕਿ ਜੇ ਮੈਨੂੰ ਵੀ ਆਸ ਹੈ ਵੀ ਹਾਂ ਬੰਦੇ ਫੜੇ ਜਾਣਗੇ ਜੀ, ਠੀਕ ਹੈ, ਵੀ ਕਿਉਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਦੁਕਾਨਾਂ ਦੇ ਹੋਰ ਵੀ ਕਿਸੇ ਭਾਈ ਦੇ ਨੁਕਸਾਨ ਨਾ ਹੋਵੇ ਜੀ, ਠੀਕ ਹੈ। ਇਹੀ ਕਿਹਾ ਪੁਲਿਸ ਵਾਲਿਆਂ ਨੇ ਵੀ ਹਾਂ ਅਸੀਂ ਜੀ ਪੂਰੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਕਿ ਲੋਕਾਂ ਨੂੰ ਅਵੇਅਰ ਵੀ ਹੋਣਾ ਚਾਹੀਦਾ ਥੋੜ੍ਹਾ ਜਿਹਾ?
ਹਾਂਜੀ, ਇਹ ਤੋਂ ਅਵੇਅਰ ਹੋਣਾ ਚਾਹੀਦਾ ਹੈ। ਬਾਕੀ ਦੁਕਾਨ ਦੇ ਵਿੱਚ ਜਿਵੇਂ ਕਿ ਮੈਂ ਕੈਸ਼ ਛੱਡ ਗਿਆ, ਇਸ ਤਰ੍ਹਾਂ ਕੈਸ਼ ਨਹੀਂ ਛੱਡ ਕੇ ਜਾਣਾ ਚਾਹੀਦਾ, ਜੋ ਕੀਮਤੀ ਸਮਾਨ ਆਪਣਾ ਨਾਲ ਲੈ ਕੇ ਜਾਣਾ ਚਾਹੀਦਾ ਹੈ। ਬਾਕੀ ਜਿੰਨਾ ਵੀ ਹੋ ਸਕਦਾ ਦੁਕਾਨ 'ਤੇ ਆਪਾਂ ਕੋਸ਼ਿਸ਼ ਕਰੀਏ ਵੀ ਆਪਣਾ ਜਿਹੜਾ ਆਪਾਂ ਲੋਕ ਲਾ ਕੇ ਜਾਂਦੇ ਹਾਂ ਵੀ ਉਹ ਮਜ਼ਬੂਤੀ ਦੀ ਤਰ੍ਹਾਂ ਲਾਇਆ ਜਾਵੇ, ਤੇ ਇਹੀ ਗੁਜ਼ਾਰਿਸ਼ ਹੈ ਬਸ।
ਜਿਹੜਾ ਤੁਹਾਡਾ ਸੀਸੀਟੀਵੀ ਲੱਗਿਆ ਹੋਇਆ ਸੀਗਾ, ਤੁਹਾਡਾ ਮਤਲਬ ਸੀਸੀਟੀਵੀ ਮਤਲਬ ਜਿਹੜਾ ਆਪਣਾ ਕੀ ਕਹਿੰਦੇ ਆ ਉਹਨੂੰ
ਹਾਂਜੀ ਹਾਂਜੀ,
DVR,
DVR, ਉਹ
DVR। ਹਾਂਜੀ, ਨਹੀਂ DVR ਨਹੀਂ ਲੈ ਕੇ, DVR ਵਿੱਚ ਹੀ ਹੈ ਜੀ, ਰਿਕਾਰਡਿੰਗ ਵੀ ਸਾਰੀ ਪਈ ਹੈ ਜੀ।
ਹਾਂ, ਉਹ ਲੈ ਕੇ ਗਏ ਨੇ, ਸੁਰੱਖਿਅਤ ਰੱਖਿਆ ਗਿਆ।
ਉਹਨਾਂ ਨੇ ਦੋ ਕੈਮਰੇ ਬਾਹਰਲੇ ਨੇ ਜਿਹੜੇ ਉਹ ਉੱਪਰ ਕਰਤੇ ਸੀ ਜੀ। ਹਾਂ, ਉਹਨਾਂ ਨੇ ਉੱਪਰ ਨੂੰ ਘੁਮਾ ਤੇ ਕੈਮਰੇ ਜਦੋਂ ਉਹਨਾਂ ਨੇ ਸ਼ਟਰ ਤੋੜਿਆ ਹੈਗਾ। ਦੋ ਬੰਦੇ ਅੰਦਰ ਦਾਖਲ ਹੋ ਗਏ, ਇੱਕ ਬਾਹਰ ਖੜ ਗਿਆ ਜੀ।
ਤੁਹਾਡਾ ਜਿਹੜਾ ਕੈਸ਼ ਸੀਗਾ ਉਹ ਕਿੱਥੇ ਪਿਆ ਸੀ? ਉਹ ਦਰਾਜ ਟੁੱਟਿਆ ਹੋਇਆ?
ਕੈਸ਼ ਆਹ ਦਰਾਜ ਦੇ ਵਿੱਚ ਸੀਗਾ ਜੀ।
ਅੱਛਾ, ਦਰਾਜ ਟੁੱਟੇ ਹੋਏ ਸੀ ਤੋਂ?
ਨਹੀਂ ਟੁੱਟਿਆ ਨਹੀਂ ਜੀ, ਮੈਂ ਇਹਦਾ ਇਹੀ ਛੱਡ ਜਾਣਾ ਇਹਨੂੰ ਮੈਂ
ਲੋਕ ਹੈ
ਅੱਛਾ, ਐਂ ਸੀਗਾ, ਖੋਲ੍ਹਿਆ ਹੀ
ਇਹਨਾਂ
ਨਹੀਂ ਸੀ,
ਸੀਗਾ।
ਲੋਕ ਮੈਂ ਬਾਹਰੇ ਬਾਹਰੇ ਲਾ ਕੇ ਜਾਂਦਾ ਜੀ, ਮੈਂ ਦਰਾਜ ਨੂੰ ਜਾਂ ਸ਼ੀਸ਼ੇ ਨੂੰ ਮੈਂ ਲੋਕ ਨਹੀਂ ਲਾ ਕੇ ਜਾਂਦਾ।
ਠੀਕ ਹੈ,
ਦਰਾਜ ਅਨਲੌਕ ਸੀ।
ਹਾਂ, ਦਰਾਜ ਦਾ ਅਨਲੌਕ ਹੀ ਹੁੰਦਾ ਜੀ। ਹੁਣ ਵੀ ਦੇਖੋ ਇੱਕ ਪੈਸੇ ਪਏ ਨੇ ਜੀ, ਹੁਣ ਵੀ ਆਪਣਾ ਅਨਲੌਕ ਹੈ।
ਠੀਕ ਹੈ,
ਸਵੇਰੇ ਮੈਂ ਆਇਆ ਤਾਂ ਇਹ ਖਿਲ ਰਿਹਾ ਪਿਆ ਸੀ ਜੀ ਸਾਰਾ। ਆਹ ਦਰਾਜ ਪੱਟਿਆ ਪਿਆ ਸੀ, ਆਹ ਵੀ ਪੱਟਿਆ ਪਿਆ ਸੀਗਾ ਜੀ।
ਠੀਕ।
ਹੋਰ ਉਹਨਾਂ ਨੇ ਕੋਈ ਲੈਪਟਾਪ ਜਾਂ ਕੋਈ DVR ਨੂੰ ਹੋਰ ਕੋਈ ਨੁਕਸਾਨ ਨਹੀਂ ਕੀਤਾ ਜੀ, ਇਕੱਲਾ ਕੈਸ਼ ਦਾ।
ਕੱਲਾ ਕੈਸ਼।
ਹਾਂਜੀ, ਇੱਕ ਨਾਲ ਦੀ ਦੁਕਾਨ 'ਤੇ ਹੋਈ ਹੈ ਚੋਰੀ ਆਪਣੇ ਦੀ।
ਉਹਨਾਂ ਦੇ ਕਿੰਨੀ ਚੋਰੀ ਆਪਾਂ?
ਉਹਦੇ ਦੀ ਤਿੰਨ ਚਾਰ ਮੋਬਾਈਲ ਚੱਕੇ ਗਏ ਨੇ ਜੀ, ਰਿਪੇਅਰ 'ਤੇ ਆਏ ਤੇ ਟੱਚ।
ਠੀਕ ਹੈ।
ਹਾਂਜੀ ਹਾਂ,
ਜੇ ਆਪਾਂ ਟੋਟਲ ਨੁਕਸਾਨ ਦੀ ਗੱਲ ਕਰੀਏ ਦੋਵੇਂ ਦੁਕਾਨਾਂ ਦਾ ਤਕਰੀਬਨ ਕਿੰਨਾ ਕੁ ਹੋਊਗਾ?
ਦੋਏ ਦੁਕਾਨਾਂ ਦਾ ਮੰਨ ਕੇ ਚਲੋ ਜੀ 16-17 ਹਜ਼ਾਰ ਆਪਣਾ ਹੋ ਗਿਆ ਜੀ। ਜੇ ਉਹਦਾ ਮੋਬਾਈਲ ਦਾ ਲਾਈਏ ਜੀ, 10,000 ਦਾ ਫੋਨ ਤਾਂ ਹੈ ਹੀ ਹੈ ਜੀ ਇੱਕ ਸੈਕਿੰਡ ਵੀ ਆਪਾਂ ਲਾਈਏ।
ਕਿੰਨੇ ਫੋਨ ਸੀ?
ਉਹਦੇ ਤਿੰਨ ਚਾਰ ਫੋਨ ਸੀ ਸੈਕਿੰਡ ਟੱਚ ਸੀ ਸਾਰੇ।
35-40 ਹਜ਼ਾਰ ਦਾ ਉਹਦਾ।
ਹਾਂ, 35-40 ਹਜ਼ਾਰ ਦਾ ਉਹਦਾ ਹੋਇਆ ਜੀ। ਬਾਕੀ ਉਹਨਾਂ ਦਾ ਹੋਇਆ DVR ਵੀ ਲੈ ਕੇ ਚੱਕ ਕੇ ਜੀ ਉਹਨਾਂ ਦਾ ਤਾਂ ਉਹਨਾਂ ਦਾ ਮਿਲਿਆ 20-25 ਹਜ਼ਾਰ ਰੁਪਏ ਕਿੰਨਾ ਕੈਸ਼ ਕਹਿ ਰਹੇ ਨੇ ਜੀ ਉਹ ਪੰਡਤਾਂ ਦਾ।
ਜਿਹੜੇ ਬੰਦੇ ਸੀਗੇ, ਕੀ ਲੱਗਦਾ ਵੀ ਇਹ ਪਿੰਡ ਦੇ ਹੋ ਸਕਦੇ ਨੇ ਜਾਂ ਬਾਹਰਲੇ ਹੋ ਸਕਦੇ ਨੇ?
ਦੇਖੋ ਜੀ, ਸ਼ੱਕ ਤਾਂ ਹੈਗੀ ਹੈ ਜੀ। ਹੁਣ ਆਏ ਹੁਣ ਚਲੋ ਆਉਣ ਵਾਲੇ ਸਮੇਂ 'ਚ ਕਾਰਵਾਈ ਚੱਲ ਵੀ ਰਹੀ ਹੈ ਤੇ ਹੈਗੇ ਨਸ਼ੇੜੀ ਨੇ ਜੀ, ਇੰਨਾ ਆਪਾਂ ਨੂੰ ਪਤਾ ਹੈ। ਇਹ ਨਸ਼ੇੜੀਆਂ ਦੀ ਕੰਮ ਹੈ ਜੀ, ਨਸ਼ੇੜੀਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਠੀਕ ਹੈ।
ਠੀਕ ਹੈ ਜੀ।
ਸਰ, ਇੱਕ ਪਿੰਡ ਛਾਜਲੀ ਦੇ ਵਿੱਚ ਸਰ ਤਿੰਨ ਚੋਰੀਆਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਕੀ ਕਹੋਗੇ ਸਰ ਇਹਦੇ ਬਾਰੇ? ਮਤਲਬ ਵੀ ਲੋਕਾਂ ਦੇ ਵਿੱਚ ਕਿਹਾ ਜਾ ਰਿਹਾ ਵੀ ਪਿੰਡ ਛਾਜਲੀ ਦੇ ਵਿੱਚ ਖਾਸ ਕਰਕੇ ਵੀ ਥਾਣਾ ਵੀ ਹੈ ਕੋਲੇ, ਵੀ ਚੋਰੀਆਂ ਹੋਈਆਂ ਨੇ, ਕੀ ਕਹੋਗੇ ਸਰ?
ਇਹ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਅੱਜ ਵੀ ਤਿੰਨ ਦੁਕਾਨਾਂ ਦੇ ਵਿੱਚ ਤਾਲੇ ਟੁੱਟ ਕੇ ਚੋਰੀ ਹੋਈ ਹੈ, ਜਿਹਦੇ ਵਿੱਚ ਇੱਕ ਕੈਫੇ ਹੈ, ਇੱਕ ਮੋਬਾਈਲ ਸ਼ਾਪ ਹੈ, ਜਿਨ੍ਹਾਂ ਦੇ ਵਿੱਚ ਇੱਕ ਦੇ ਵਿੱਚ 15,000 ਰੁਪਈਆ ਸੀ, ਇੱਕ ਦੇ ਵਿੱਚ 2000, ਤਿੰਨ ਰਿਪੇਅਰ ਵਾਲੇ ਫੋਨ ਸੀ ਤੇ ਇੱਕ ਨਾਲ ਹੀ ਦੁਕਾਨ ਸਪਰੇਆਂ ਦੀ ਹੈ, ਜਿੱਥੋਂ ਸਪਰੇਅ ਵਾਲੇ ਦੇ ਵੀ 15,000 ਰੁਪਈਆ ਤੇ ਇੱਕ ਸਪਰੇਅ ਵਾਲੀ ਢੋਲੀ ਲੈ ਕੇ ਗਏ ਨੇ। ਅਸੀਂ ਫੁਟੇਜ ਚੈੱਕ ਕਰ ਲਈ ਹੈ, ਇਹਦੇ ਵਿੱਚ ਦੋ ਮੂੰਹ ਬੰਨੇ ਹੋਏ ਨੇ ਦੋ ਨੌਜਵਾਨਾਂ ਨੇ, ਉਹ ਫੁਟੇਜ ਦੇ ਵਿੱਚ ਕਲੀਅਰ ਹੋ ਰਹੇ ਨੇ। ਕੋਈ 1 ਵਜੇ ਦੀ ਵਾਰਦਾਤ ਹੈ ਤੇ ਸਾਨੂੰ ਉਮੀਦ ਹੈ ਵੀ ਅਸੀਂ ਜਲਦੀ ਇਹਨੂੰ ਟ੍ਰੇਸ ਆਊਟ ਕਰ ਲਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜੀ ਬਣਦੀ ਕਾਰਵਾਈ ਹੈ, FIR ਦਰਜ ਕਰ ਰਹੇ ਹਾਂ ਬਿਆਨ ਦਰਜ ਕਰਕੇ।
ਸਰ, ਇੱਕ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਰਾਤ ਨੂੰ ਜਿਹੜਾ ਗਸ਼ਤ ਜਾਂ ਪੈਟਰੋਲਿੰਗ ਕਹਿ ਦਈਏ ਵੀ ਉਹ ਕੀਤੀ ਨਹੀਂ ਜਾ ਰਹੀ, ਵੀ ਇਹ ਵੀ ਕਿਤੇ ਨਾ ਕਿਤੇ ਚੋਰੀਆਂ ਦਾ ਜਿਹੜਾ ਕਾਰਨ ਬਣਦਾ।
ਸਾਡੇ ਵੱਲੋਂ ਰੂਟੀਨ 'ਚ ਡੇਲੀ ਜਿਹੜੇ ਸਾਡੇ ਡਿਊਟੀ ਅਫਸਰ ਹੁੰਦੇ ਨੇ, 11 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਸਾਡੀਆਂ ਪੈਟਰੋਲਿੰਗ ਪਾਰਟੀਆਂ ਨਿਕਲਦੀਆਂ ਨੇ। ਪਰ ਉਹਦੀ ਵਜ੍ਹਾ ਇਹ ਹੈ ਵੀ ਏਰੀਆ ਵਾਸਟ ਹੋਣ ਕਰਕੇ ਆਪਣੇ ਥਾਣੇ ਵਿੱਚ ਕਾਫੀ ਪਿੰਡ ਪੈਂਦੇ ਨੇ, ਤਾਂ ਡੇਲੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਪਿੰਡ ਕਵਰ ਕਰੀਏ, ਤਾਂ ਉਹ ਚੱਕਰ ਦੇ ਵਿੱਚ ਕਈ ਵਾਰੀ ਕੋਈ ਪਿੰਡ ਛੁੱਟ ਜਾਂਦਾ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਡੇਲੀ ਰੂਟੀਨ 'ਚ ਪੈਟਰੋਲਿੰਗ ਹੁੰਦੀ ਹੈ।
ਕੀ ਲੱਗਦਾ ਸਰ ਵੀ ਜਿਹਨਾਂ ਨੇ ਚੋਰੀ ਕੀਤੀ ਹੈ ਸਰ, ਵੀ ਕਦੋਂ ਤੱਕ ਉਹ ਵੀ?
ਸਾਨੂੰ ਫੁਟੇਜ 'ਚ ਸਾਨੂੰ ਕਾਫੀ ਨਿਸ਼ਾਨੀਆਂ ਮਿਲੀਆਂ ਨੇ ਤੇ ਅਸੀਂ ਫੁਟੇਜ ਬਰੀਕੀ ਨਾਲ ਚੈੱਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਵੀ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ।
ਠੀਕ ਹੈ ਸਰ।